ਸਸ਼ੀਕਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰੋਫ ਸੁਧੂ ਪੰਜਾਬ ਦੇ ਲੁਧਿਆਣਾ ਦੇ ਜਗਰਾਉਂ ਦੇ ਵਿੱਚ ਸ਼ੁੱਕਰਵਾਰ ਦੇਰ ਰਾਤ ਨੂੰ ਕਬੱਡੀ ਖਿਡਾਰੀ ਤੇਜਪਾਲ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਉਸ ਨੂੰ ਪਹਿਲਾਂ ਕੁੱਟਿਆ ਗਿਆ ਤੇ ਫਿਰ ਉਸ ਦੇ ਪਤਾ ਦੇ ਸਾਹਮਣੇ ਹੀ ਉਸ ਨੂੰ ਗੋਲੀ ਮਾਰੀ ਗਈ ਤੇਜਪਾਲ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਫਿਲਹਾਲ ਪੁਲਿਸ ਨੇ ਮ੍ਰਿਤਕ ਦੇ ਪਤਾ ਵੱਲੋਂ ਦਰਜ ਕਰਵਾਈ ਸ਼ਿਕਾਇਤ ਦੇ ਆਧਾਰ ਤੇ 12 ਲੋਕਾਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਹੈ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਤਿੰਨ ਟੀਮਾਂ ਨੇ ਜਿਹੜੀਆਂ ਉਹ ਵੀ ਬਣਾਈ ਗਈਆਂ ਨੇ ਤੇ ਵੱਖ-ਵੱਖ ਥਾਵਾਂ ਤੇ ਛਾਪੇ ਮਾਰੀ ਹੈ ਜੀਡੀਓ ਲਗਾਤਾਰ ਕੀਤੀ ਜਾ ਰਹੀ ਹੈ ਇਸ ਦੌਰਾਨ ਸ਼ਨੀਵਾਰ ਦੇ ਜੋ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਵੀ ਪੀੜਤ ਦੇ ਪਰਿਵਾਰ ਨੂੰ ਮੁਲਾਕਾਤ ਕਰਨ ਦੇ ਲਈ ਪਹੁੰਚੇ ਸਨ ਤੇ ਇਸ ਦੌਰਾਨ ਪਰਿਵਾਰ ਦੇ ਨਾਲ ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਉਹ ਹਰ ਤਰੀਕੇ ਦੀ ਮਦਦ ਹੈ ਜਿਹੜੀ ਉਹ ਕਰਨਗੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਨਸਾਫ ਦੀ ਲੜਾਈ ਲੜਨ ਦੇ ਲਈ ਪਰਿਵਾਰ ਦਾ ਹਰ ਤਰ੍ਹਾਂ ਦਾ ਸਾਥ ਹੈ ਜਿਹੜਾ ਉਹ ਕਾਂਗਰਸ ਪਾਰਟੀ ਦੇਵੇਗੀ ਉਹਨਾਂ ਨੇ ਕਿਹਾ ਕਿ ਕੇਸ ਲੜਨ ਦਾ ਖਰਚਾ ਤੱਕ ਹੈ ਜਿਹੜਾ ਵਕੀਲ ਦਾ ਉਹ ਵੀ ਪਾਰਟੀ ਦੇ ਵੱਲੋਂ ਦਿੱਤਾ ਜਾਏਗਾ ਦੇਖੋ ਗੱਲ ਲਿਆ ਕਿ ਮੈਂ 3 ਦਿਨ ਹੋ ਗਏ ਲਗਾਤਾਰ ਇੱਕ ਦਿਨ ਮਾਂਸਾ ਗਿਆ ਸੀ ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਤੇ ਗੋਲੀਆਂ ਚਲਾਤੀਆਂ ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾਤੀਆਂ ਸ਼ਾਮ ਨੂੰ ਇੱਕ ਕਰੋੜ ਦੀ ਫਰੋਤੀ ਬੰਗਲੇ ਕੱਲ ਮੈਂ ਗਿਆ ਸੀ ਸਵਾ ਕਰੋੜ ਰੁਪਏ ਦੇ ਗਹਿਣੇ ਸਵਾ 11 ਵਜੇ ਦਿਨ ਦੇ ਹੜੇ ਲੁੱਟ ਲੈ ਗਏ ਜਲੰਧਰ ਚ ਤਿੰਨ ਨੌਜਵਾਨਾਂ ਨੇ ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਸੀ ਆ ਅੱਜ ਤੀਜਾ ਦਿਨ ਹੈ ਕੀ ਕੱਲ ਸ਼ਾਮ ਦੀ ਇਹ ਖਬਰ ਸੀ ਕਿ ਇੱਕ ਕਬੱਡੀ ਪਲੇਅਰ ਤੇਜਪਾਲ ਸਿੰਘ ਠੀਕ 2 ਵਜੇ ਦੇ ਸਮਾਂ ਤਕਰੀਬਨ ਜਿਨ੍ਹਾਂ ਨੂੰ SSP ਦੇ ਘਰ ਦੇ ਜਵਾਂ ਨਾਲ ਦਫ਼ਤਰ ਦੇ ਘਰ ਦੇ ਨਾਲ ਉੱਥੇ ਮਾਰ ਦਿੱਤਾ ਗਿਆ ਅੱਧਾ ਘੰਟਾ ਲੜਾਈ ਚ ਕਹਿਣ ਦਾ ਭਾਵ ਹੁਣੇ-ਹੁਣੇ ਖਬਰ ਮਿਲੀ ਹੈ ਰਾਹ ਚੌਂਦੇ ਨੂੰ ਕਿ ਮਹੌਲੀ ਦੇ ਵਿੱਚ ਗੋਲੀ ਚੱਲ ਗਈ ਹੈ ਜੀ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ ਇਹਦਾ ਜ਼ਿੰਮੇਦਾਰ ਕੌਣ ਹੈ ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ 1992 ਦੀ ਸਰਕਾਰ ਬਣਾਉਣ ਤੋਂ ਬਾਅਦ ਜਦੋਂ ਸਾਰੀਆਂ ਸਰਕਰ ਲੋਕ ਭੱਜ ਗਏ ਸਨ ਸਾਰੀਆਂ ਪਾਰਟੀਆਂ ਜੀ ਅੱਜ ਇਹ ਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ ਹੁਣੇ-ਉਣੇ ਡੇਲੀ ਪੋਸਟਾ ਤੇ ਕਿਸੇ ਨੇ ਪਤਾ ਨਹੀਂ ਕੋਈ ਦੱਸ ਰਿਹਾ ਸੀ ਸੋਸ਼ਲ ਮੀਡੀਆ ਤੇ ਜੀ ਸੋਸ਼ਲ ਮੀਡੀਆ ਤੇ ਕਿ ਤੇਜ ਪਾ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ। ਹਾਂਜੀ। ਇਹ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ। ਇਸ ਤਰ੍ਹਾਂ ਦਾ ਇੱਕ ਨਵਾਂ سلسلہ ਇਹ ਰੇਸ ਚੱਲ ਪਈ ਹੈ ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ। ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਰੋਤੀ ਲਈ ਜਾਂਦੀ ਹੈ। ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਹੈ। ਜੀ। ਸੋ ਕਹਿਣ ਦਾ ਭਾਵ ਹੈ ਇਹਦਾ ਜ਼ਿੰਮੇਵਾਰ ਕੌਣ ਹੈ? ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ ਜਾਨੀ ਕਿ ਮੁੱਖ ਮੰਤਰੀ ਪੰਜਾਬ ਗ੍ਰਹਿ ਮੰਤਰੀ ਵੀ ਹੈ ਪੰਜਾਬ ਦੀ ਮਤਲਬ ਮਾਨ ਸਾਹਿਬ ਦਾ ਨੌਜਵਾਨ ਪੀੜ੍ਹੀ ਜੀ ਬਾਹਰ ਬੈਠੀ ਵਿਦੇਸ਼ਾਂ ਚ ਨਾਲ ਹੀ ਨਾਲ ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ ਜੀ ਤੁਹਾਡਾ ਡਰ ਤੇ ਖੌਫ ਜਿਹੜਾ ਹੈ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ ਹੈ ਜੀ ਮੁਕੰਮਲ ਤੌਰ ਤੇ ਇਹ ਕੇਵਲ ਤੇ ਕੇਵਲ ਪਿੰਡਾਂ ਜਾਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ 55 ਕਰੋਨਾ ਤੋਂ 6 ਪੰਜਾਬ ਦੀ ਪੁਲਿਸ ਰਹੀ ਹੈ। ਪਤਾ ਨਹੀਂ ਕੀ ਹੋ ਗਿਆ ਹੈ ਕਿ ਕਿਹਦੇ 'ਚ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ। ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ ਜਦੋਂ ਦੀ ਇਹ ਸਰਕਾਰ ਬਣੀ ਹੈ ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕਬੱਡੀ ਪਲੇਅਰ ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ। ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ ਫਿਰ ਗੋਲੀ ਮਾਰ ਗੀ ਮੋਗੇ ਚ 4-5 ਆ ਤੁਹਾਡੇ ਨਾਲ ਐ ਰਜਾਨਾ ਦੀਆਂ ਕਟਨਾਵਾਂ ਵੀ ਉਹ ਸੁਨਿਆਰੀ ਦੁਕਾਨ ਚ ਵੜ ਗਏ ਉਹਨੇ ਬੰਦ ਕਰਦੀ ਤੇ ਉਹਨੂੰ ਥੋਕਤਾ ਜੀ ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਇਹ ਤਰਨਤਾਰਨ ਬਲਾਕ ਪ੍ਰਧਾਨ ਮਾਰਤਾ ਇੱਕ ਆ ਤੀਜੇ ਤੇ ਸਾਡੇ ਚੋਲਾ ਸਾਹ ਵਾਲੇ ਤੇ ਗੋਲੀਆਂ ਚਲਾ ਗਏ ਤੇ ਆਪੋਜੀਸ਼ਨ ਵਾਲਾ ਫਿਰ ਮੇਰੇ ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਐ ਧਰਨਾ ਉੱਤੇ ਗਿਆ ਪਰਸੋਂ ਮਾਨਸਾ ਦੇ ਤੇ ਜੀ ਲੜਾਈ ਲੱਗ ਸਕਦੀ ਐ ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਐ ਲੋਕ ਕਹਿੰਦੇ ਜਾਣ ਪੁੱਛ ਕੇ ਤੇਲ ਪਾਉਂਦੇ ਐ ਅਸੀਂ ਪਰਿਵਾਰ ਤੇ ਫੈਸਲਾ ਛੱਡਿਆ ਜੀ ਸਿੱਧੂ ਮੂਸੇਵਾਲੇ ਦਾ ਮਰਡਰ ਵੇਖ ਲਓ ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ ਐ ਤੁਸੀਂ ਦੱਸਣਾ ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਐ ਕਿਸੇ ਨੂੰ ਸੰਸਕਾਰ ਤੋਂ ਰੋਕਦੇ ਐ ਮੈਂ ਇਹੋ ਜੀ ਰਾਜਨੀਤੀ ਕਰਦਾ ਨਹੀਂ ਐ ਜੀ ਪਰਿਵਾਰ ਫੈਸਲਾ ਲਵੇ ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਇੱਕ ਨਾਲ ਕੇ ਪਰਿਵਾਰ ਦੇ ਨਾਲ ਖੜੇਗੀ ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ ਜੀ ਨਾਲ ਵਕੀਲ ਕਰਨਾ ਉਹ ਵੀ ਕਰਾਂਗੇ ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ ਗੈਂਗਸਟਰਾਂ ਦੇ ਖਿਲਾਫ ਮੈਂ ਜਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ ਜਿਨ੍ਹਾਂ ਦੇ ਘਰਾਂ ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਇਹ ਲੋਕ ਜਾਂ ਵਾਸਤਾ ਰੱਖ ਰਹੇ ਮਾਪਿਓ ਤਾਂ ਮਾਪਿਓ ਦੇ ਵੀ 120 ਜੋਨਾ ਪਰਚਾ ਦੇਣਾ ਚਾਹੀਦਾ ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪ ਦੇ ਮੁੰਡਿਆਂ ਨੂੰ ਪੈਸਾ ਦੇ ਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੀ ਜੀ ਉਹਨਾਂ ਰੀਆਂ ਮਾਸੀਆਂ ਚਾਚੀਆਂ ਤਾਈਆਂ ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਹੋ ਕੇ ਜੀ ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ ਤੇ ਜਿਹੜੇ ਜੇਲਾ ਜੁਲਾ ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ ਜਿਹੜੇ ਉੱਥੋਂ ਕੰਮ ਚਲਾਈ ਜਾਂਦੇ ਜੀ ਅਈਆ ਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ ਸੋ ਇਹੋ ਜੇ ਲੋਕਾਂ ਨੂੰ ਪੁਲਿਸ ਦਾ ਖਾਫ ਹੋਣਾ ਚਾਹੀਦਾ ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ ਇਹ ਗੈਂਗਸਟਰ ਸਟੇਟ ਬਣ ਜਾਏਗਾ ਇੱਕ ਡਰ ਦਾ ਮਾਹੌਲ ਹੈ ਜਿਹੜਾ ਇਹ ਹਾਲਾਤ ਬਹੁਤ ਮਾੜੀ ਹੈ ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਆਖਦਾ ਜੀ ਹਾਕ ਕੈਪਟਨ ਅਮਿੰਦਰ ਸਿੰਘ ਵੀ ਹੁਣ ਦੁਬਾਰਾ ਐਕਟਿਵ ਹੋ ਗਏ ਨੇ ਔਰ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕਰਨਾ ਸੀ ਪੰਜਾਬ ਚ ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਉਹਨਾਂ ਤੇ ਤਾਂ ਸੁਣੋ ਜਿਹੜੇ ਮਰ ਮੁੱਕ ਗਏ ਆ ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ ਅੱਜ ਦਾ ਬਹੁਤ ਗੰਭੀਰ ਮੁੱਦਾ ਹੈ ਜੀ ਅੱਜ ਇਹਦਾ ਬਹੁਤ ਗੰਭੀਰ ਮੁੱਦਾ ਹੈ ਇਸ ਸਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ ਨਾ ਕੋਈ ਟਾਈਮ ਦੇਣਾ ਮੈਂ ਪਰਿਵਾਰ ਨੂੰ ਢੀਕਣਾ ਹੈ ਪਰਿਵਾਰ ਦਾ ਸਨੇਹਾ ਲੋਕਾਂ ਦਾ ਧਰਨਾ ਵੀ ਲਾਵਾਂਗੇ ਬੈਠਾਂਗੇ ਵੀ ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ ਪਰਿਵਾਰ ਨੂੰ ਇਨਸਾਫ ਮਿਲੇ ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇਨਚਾਰਜ ਨੇ ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ ਅਗਲਾ ਫੈਸਲਾ ਅੜੀਕਾਂ ਦੇ ਪਰਿਵਾਰ ਦਾ ਜਿਵੇਂ ਸਾਨੂੰ ਪਰਿਵਾਰ ਸਨੇਹਾ ਲਾਏਗਾ ਅਸੀਂ ਉਹਨਾਂ ਦੇ ਨਾਲ ਉਦੋਂ ਤੁਹਾਨੂੰ ਦੱਸਦੇ ਕਿ ਤੇਜਪਾਲ ਦੇ ਜੋ ਮਾਤਾ ਜੀ ਨੇ ਉਹਨਾਂ ਨੇ ਕਹਿ ਕਿ ਅਸੀਂ ਮੇਰੇ ਪੁੱਤਰ ਦਾ ਇਨਸਾਫ ਮਿਲਨ ਤੱਕ ਅੰਤਿਮ ਸੰਸਕਾਰ ਨਹੀਂ ਕਰਾਂਗੇ ਇਹ ਧਿਆਨ ਦੇਣ ਯੋਗ ਹੈ ਕਿ ਘਟਨਾ ਤੋਂ ਬਾਅਦ ਪੁਲਿਸ ਨੇ লাশ ਨੂੰ ਸਿਵਲ ਹਸਪਤਾਲ ਵਿੱਚ ਜਮ੍ਹਾਂ ਕਰਵਾਇਆ ਸੀ ਜਿੱਥੇ ਪੋਸਟਮਾਰਟਮ ਹੈ ਜਿਹੜਾ ਉਸ ਦਾ ਅੱਜ ਕੀਤਾ ਗਿਆ ਪਰਿਵਾਰ ਉਸ ਤੋਂ ਬਾਅਦ ਮ੍ਰਿਤਕ ਦੇ ਨੂੰ ਘਰ ਪਿੰਡ ਵਾਪਸ ਲਿਆਇਆ ਤੇ ਉਸ ਨੂੰ ਫਲਹਾਲ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਸੰਸਕਾਰ ਹੈ ਜਿਹੜਾ ਉਹ ਨਹੀਂ ਕਰਾਂਗੇ ਉਦੋਂ ਦੂਜੇ ਪਾਸੇ ਜਸੂ ਕੂਮ ਨਾਮ ਦੇ ਇੱਕ ਵਿਅਕਤੀ ਨੇ ਫੇਸਬੁਕ ਤੇ ਪੋਸਟ ਪਾ ਕੇ ਇਸ ਕਤਲ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਲਈ ਉਹਨਾਂ ਨੇ ਇਸ ਪੋਸਟ ਦੇ ਵਿੱਚ ਲਿਖਿਆ ਸੀ ਕਿ ਸਸਿਕਾਲ ਸਾਰੇ ਭੈਣਾ ਭਰਾਵਾਂ ਨੂੰ ਕਬੱਡੀ ਖਿਡਾਰੀ ਤੇਜਪਾਲ ਨੂੰ ਜਿਗਰਾਉਣ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਮੈਂ ਜਸੂ ਕੂਮ ਅਤੇ ਮੇਰਾ ਭਰਾ ਬਰਾਡ ਇਸ ਦੀ ਜ਼ਿੰਮੇਵਾਰੀ ਲੈ ਰਹੇ ਆ ਅਸੀਂ ਇਹ ਕਤਲ ਨਿੱਜੀ ਰੰਜਿਸ਼ ਤੇ ਕਰਕੇ ਕੀਤਾ ਹੈ ਇਹ ਪੋਸਟ ਪੁਲਿਸ ਤੱਕ ਵੀ ਪਹੁੰਚ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਡੰਗਾਈ ਦੇ ਨਾਲ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਾਂਚ ਦੇ ਸੱਤੇ ਸਾਹਮਣੇ ਆਉਣਗੇ डाउनलोड करो एंड्रॉइड या आईओएस दे फ्री पिच रोको अमेज़न फायर टीवी देख सकते हो लाइव स्ट्रीमिंग डब्ल्यू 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 डॉट ग्लोबल